ਸੋਸ਼ਲ ਮੀਡੀਆ ਤੇ ਅਕਸਰ ਹੀ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ, ਜੋ ਕਿ ਹਰ ਇੱਕ ਇਨਸਾਨ ਦੇ ਹੋਸ਼ ਉਡਾ ਦਿੰਦੀ ਹੈ। ਤੁਹਾਨੂੰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਇੱਕ ਵਿਅਕਤੀ ਦੇ ਵੱਲੋਂ ਜਿਉਂਦੇ ਕੁੱਤੇ ਦੇ ਉੱਤੇ ਗੱਡੀ ਚੜਾਈ ਗਈ ਸੀ ਅਤੇ ਇੱਕ ਹੋਰ ਕੇਸ ਸੀ ਜਿਸ ਦੇ ਵਿੱਚ ਇੱਕ ਸਰਦਾਰ ਨੌਜਵਾਨ ਦੇ ਵੱਲੋਂ ਇੱਕ ਕੁੱਤੇ ਦੇ ਸ਼ਰੇਆਮ ਗੋਲੀ ਮਾਰੀ ਗਈ ਸੀ, ਜਿਸ ਤੋਂ ਬਾਅਦ ਇਹਨਾਂ ਨੌਜਵਾਨਾਂ ਉੱਪਰ ਮਾਮਲਾ ਵੀ ਦਰਜ ਹੋਇਆ ਸੀ। ਪਰ ਫਿਰ ਵੀ ਕਈ ਲੋਕ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਹੁਣ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਹੋਰ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਨੇ ਕਿ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਕੇ ਰੱਖ ਦਿੱਤਾ ਹੈ। ਉੱਥੇ ਚਿਕਨ ਖਾਣ ਵਾਲੇ ਲੋਕਾਂ ਦੇ ਮਨਾਂ ਵਿੱਚ ਇੱਕ ਭਰਮ ਜ਼ਰੂਰ ਪੈਦਾ ਹੁੰਦਾ ਹੈ ਕਿ ਵਾਇਰਲ ਹੋਈ ਵੀਡੀਓ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ ਕਿ ਕਿਸ ਤਰ੍ਹਾਂ ਇੱਕ ਢਾਬੇ ਤੇ ਲੱਗੇ ਤੰਦੂਰ ਵਿੱਚ ਜਿੰਦਾ ਕਤੂਰੇ ਨੂੰ ਪਾ ਕੇ ਸਾੜ ਦਿੱਤਾ ਗਿਆ, ਜੋ ਕਿ ਇਹ ਕਾਰਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਿਆ। ਇਸ ਪੂਰੇ ਮਾਮਲੇ ਨੂੰ ਸਾਡੇ ਚੈਨਲ ਵੱਲੋਂ ਪ੍ਰਮੁੱਖਤਾ ਨਾਲ ਨਸ਼ਰ ਕੀਤਾ ਗਿਆ ਸੀ, ਜਿਸ ਉਪਰੰਤ ਅੱਜ ਪੁਲਿਸ ਵੱਲੋਂ ਦੋਸ਼ੀ ਤੇ ਕਾਰਵਾਈ ਕਰਦਿਆਂ ਉਸ ਤੇ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਕੈਂਟ ਇਲਾਕੇ ਵਿੱਚ ਇਹ ਢਾਬਾ ਸੀ, ਜਿੱਥੇ ਕਿ ਇੱਕ ਵਿਅਕਤੀ ਦੇ ਵੱਲੋਂ ਕਤੂਰੇ ਨੂੰ ਤੰਦੂਰ ਦੇ ਵਿੱਚ ਪਾ ਕੇ ਜਿੰਦਾ ਸਾੜਿਆ ਗਿਆ ਸੀ। ਉੱਥੇ ਹੁਣ ਇਸ ਪੂਰੇ ਮਾਮਲੇ ਦੇ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ, ਜਿਸ ਦੀ ਜਾਣਕਾਰੀ ਉਹਨਾਂ ਨੂੰ ਮਿਲੀ ਸੀ, ਜਿਸ ਤੋਂ ਬਾਅਦ ਜਾਂਚ ਕੀਤੀ ਗਈ ਅਤੇ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਸ ਦੇ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਾਡੀ ਦਸ ਵਜੇ ਦਸ ਵਜੇ ਅਸੀਂ ਦੁਕਾਨ ਬੰਦ ਕਰ ਦਿੱਤੀ ਹੈ ਸਰ। ਉਸ ਤੋਂ ਬਾਅਦ ਅਸੀਂ ਸਵੇਰੇ ਆਏ ਹਾਂ ਸਰ। ਸਵੇਰੇ ਅਸੀਂ ਦੇਖਿਆ ਦੁਕਾਨ 'ਤੇ ਆ ਕੇ ਬਈ ਸਫਾਈ ਸਫੂਈ ਕਰਦੇ ਪਏ ਸੀ ਅਤੇ ਮੁੰਡਾ ਸਫਾਈ ਕਰਦਾ ਪਿਆ ਸੀ। ਉਹਨੇ ਦੇਖਿਆ ਤੰਦੂਰ ਜਾ ਕੇ ਕਿ ਕੋਈ ਚੀਜ਼ ਪਈ ਹੈ ਅੰਦਰ। ਉਹਨੇ ਮੈਨੂੰ ਦੱਸਿਆ ਕਿ ਭਾਅ ਜੀ ਕੋਈ ਚੀਜ਼ ਪਈ ਅੰਦਰ। ਮੈਂ ਵੇਖਿਆ ਤਾਂ ਦੇਖਿਆ ਤਾਂ ਉਹ ਕੁੱਤੇ ਦਾ ਬੱਚਾ ਸੀਗਾ ਵਿੱਚ, ਅਤੇ ਉਹਨੇ ਸਫਾਈ ਸਫੂਈ ਕੀਤੀ ਅਤੇ ਅਸੀਂ ਕਰ ਕੁਰ ਕੇ ਉਦੋਂ ਉਸ ਤੋਂ ਬਾਅਦ ਉਹਨੇ ਦੇਖਿਆ ਸੀ। ਮੈਂ ਵੀਡੀਓ ਫਿਰ ਦੇਖੀ ਕੈਮਰੇ 'ਚ ਅਤੇ ਉਹ ਮੁੰਡੇ ਦੀ ਫੋਟੋ ਆਈ। ਅਸੀਂ ਫਿਰ ਕੈਂਟ ਥਾਣੇ ਦਰਖਾਸਤ ਦਿੱਤੀ ਜਾ ਕੇ ਜੀ ਐਵੇਂ ਗੱਲ ਸਾਡੇ ਨਾਲ ਹੋਈ ਹੈ, ਐਵੇਂ ਸਾਡੇ ਕਿਸੇ ਨੇ ਕੁੱਤਾ ਸੁੱਟਿਆ, ਕੋਈ ਸਾਈਕੋ ਹੋਇਆ ਬੰਦਾ, ਕੋਈ ਮੁੰਡਾ ਪਾਗਲ ਜਿਹਾ ਥੋੜ੍ਹਾ ਜਿਹਾ, ਅਤੇ ਉਹਨੂੰ ਫਿਰ ਅਸੀਂ ਅਰੈਸਟ ਕਰਾਇਆ ਇੱਥੇ।
ਤੇ ਜਿਹੜੇ ਜਲਦਾ ਤੰਦੂਰ ਸੀ?
ਸੁੱਟਿਆ ਗਿਆ ਸਰ। ਨਹੀਂ, ਸਲੋ ਸੀ ਤੰਦੂਰ ਦਾ, ਬਿਲਕੁਲ ਬੰਦ ਸੀ। ਤਿੰਨ ਵਜੇ ਦਾ ਟਾਈਮ, ਢਾਈ ਤਿੰਨ ਵਜੇ ਦਾ ਟਾਈਮ ਸੀ ਸਰ।
ਤੇ ਕੁੱਤੇ ਦੇ ਕੀ ਹਾਲਾਤ ਹੋਏ ਫਿਰ ਉਦੋਂ?
ਮੈਂ ਸਰ ਰਾਤੀ ਤਿੰਨ ਵਜੇ ਦਾ ਟਾਈਮ, ਮੈਂ ਢਾਈ ਤਿੰਨ ਵਜੇ ਦਾ ਆਹੀ ਤਾਂ ਸਾਨੂੰ।
ਨਹੀਂ, ਜਦੋਂ ਤੁਸੀਂ ਸਵੇਰੇ ਆਏ ਹੋ, ਸੜਿਆ ਸੀ, ਕੀ ਸੀਗਾ?
ਜੀ ਸੜਿਆ ਸੀਗਾ ਸਰ, ਸੜਿਆ ਸੀ।
ਸੜਿਆ ਹੋਇਆ। ਕੀ ਨਾਂ ਤੁਹਾਡਾ?
ਨਰੇਸ਼ ਕੁਮਾਰ ਜੀ।
ਉਹਦੇ ਵਿੱਚ ਇੱਕ ਸਾਨੂੰ ਦਰਖਾਸਤ ਮਿਲੀ ਸੀ ਸੋਸ਼ਲ ਮੀਡੀਆ ਦੇ ਜ਼ਰੀਏ, ਜਿਸ ਦੇ ਸੰਬੰਧ ਵਿੱਚ ਪੜਤਾਲ ਕੀਤੀ ਗਈ ਹੈ। ਪੜਤਾਲ ਕਰਨ ਤੋਂ ਬਾਅਦ ਮੁਕੱਦਮਾ ਨੰਬਰ ਸਤੱਤਰ ਮਿਤੀ ਇਕੱਤੀ ਸੱਤ ਦੋ ਹਜ਼ਾਰ ਇੱਕੀ ਦਰਜ ਰਜਿਸਟਰ ਕੀਤਾ ਗਿਆ ਹੈ ਤੇ ਇਸ ਦੇ ਸੰਬੰਧ ਵਿੱਚ ਜਿਹੜਾ ਦੋਸ਼ੀ ਉਹਨੂੰ ਅਰੈਸਟ ਕੀਤਾ ਜਾ ਚੁੱਕਾ ਹੈ, ਤਫਤੀਸ਼ ਜਾਰੀ ਹੈ।
ਸਰ, ਮਾਮਲਾ ਹੋਇਆ ਕੀ ਸੀ?
ਮਾਮਲਾ ਇਹ ਨਾ ਪੰਦਰਾਂ ਸੋਲਾਂ ਦੀ ਦਰਮਿਆਨੀ ਰਾਤ ਨੂੰ ਨਰੇਸ਼ ਚਿਕਨ ਕਾਰਨਰ ਤੇ ਕੋਈ ਰਾਤ ਦੇ ਸਮੇਂ ਕੁੱਤੇ ਦੇ ਬੱਚੇ ਨੂੰ ਤੰਦੂਰ ਵਿੱਚ ਸਿੱਟਿਆ ਗਿਆ ਸੀ, ਜਿਸ ਨਾਲ ਉਹਦੀ ਉਸ ਅਹ ਕੁੱਤੇ ਦੇ ਬੱਚੇ ਦੀ ਮੌਤ ਹੋ ਗਈ ਸੀ, ਜਿਹਦੀ ਪੜਤਾਲ ਕੀਤੀ ਜਾ ਰਹੀ ਹੈ, ਤਫਤੀਸ਼ ਜਾਰੀ ਹੈ।
ਪਰਚਾ ਦਰਜ ਕਰਤਾ ਹੈ ਦੋਸ਼ੀ ਤੇ ਜੀ?
ਪਰਚਾ ਦਰਜ ਹੋ ਗਿਆ।
ਕੀ ਨਾਮ ਕੀ ਹੈ ਜੀ?
ਦੋਸ਼ੀ ਦਾ?
ਨਹੀਂ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁਖਦੀਪ ਸਿੰਘ, ਏਐਸਆਈ ਸੁਖਦੀਪ ਸਿੰਘ।
Live Tej Channel ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।